ਕਾਣਾ ਦੋਹਾਂ ਤੋਂ ਗਿਆਨੀ ਸਿਆਣਾ।
ਗਿਆਨੀ ਸਿਆਣਾ।
ਸਿਆਣਾ ਉਹ ਜਿਹੜਾ ਬੁੱਝ ਲੂ, ਜਿਹੜਾ ਨਹੀਂ ਬੁੱਝਦਾ ਉਹ ਕੌਣ ਹੈ? ਉਹ ਅਗਿਆਨੀ ਹੈ। ਅਗਿਆਨੀ ਮਤਹੀਣ ਹੁੰਦਾ, ਅਗਿਆਨੀ ਮਤਹੀਣ ਹੈ। ਅਗਿਆਨੀ ਹੁੰਦਾ ਹੀ ਮਤਹੀਣ। ਅਸਲ ਦੇ ਵਿੱਚ ਜਿਹੜੇ ਯੁੱਗ ਨੇ ਇਹਨਾਂ ਨੇ ਬਣਾਏ, ਇਹ ਯੁੱਗ ਹੁੰਦੇ ਹੀ ਨਹੀਂ। ਗੱਲ ਇਹ ਹੈ, ਯੁੱਗ ਕੀ ਹੁੰਦੇ ਨੇ? ਯੁੱਗ ਹੁੰਦੇ ਨੇ ਅੰਦਰ ਆਤਮਾ ਦੀ ਅਵਸਥਾ। ਆਤਮਿਕ ਅਵਸਥਾ ਕੀ ਹੈ? ਆਤਮਾ ਤਿੰਨ ਲੋਕ 'ਚ ਰਹਿੰਦੀ ਹੈ। ਕਿਹੜੇ ਘਰ 'ਚ ਹੈ ਆਤਮਾ? ਸਤਯੁਗ ਕਦੇ ਵੀ ਸੰਸਾਰ 'ਚ ਨਹੀਂ ਹੋ ਸਕਦਾ। ਸਤਯੁਗ ਦੇ ਵਿੱਚ ਆਦਮੀ ਦੀ ਦੇਹ ਨਹੀਂ ਹੁੰਦੀ, ਹੋ ਸਕਦੀ। ਜੇ ਸਤਯੁਗ ਹੈ, ਸੱਚ ਦਾ ਹੀ ਯੁੱਗ ਹੈ, ਸੱਚ ਦਾ ਹੀ ਯੁੱਗ ਹੈ, ਤਾਂ ਉਹਦੇ ਵਿੱਚ ਝੂਠ ਦਾ ਨਾਮੋ ਨਿਸ਼ਾਨ ਨਹੀਂ ਹੋਣਾ ਚਾਹੀਦਾ। ਝੂਠ ਦਾ ਨਾਮੋ ਨਿਸ਼ਾਨ ਕੀ ਹੈ? ਉਹ 'ਚ ਮਾਇਆ ਨਹੀਂ ਹੋਣੀ ਚਾਹੀਦੀ। ਕੂੜ ਰਾਜਾ, ਕੂੜ ਪਰਜਾ, ਕੂੜ ਸਭ ਸੰਸਾਰੇ ਨਹੀਂ ਚਾਹੀਦਾ ਉਦੋਂ ਜਦ ਸੱਚ। ਜੇ ਕੂੜ ਰਾਜਾ, ਕੂੜ ਪਰਜਾ, ਕੂੜ ਸਭ ਸੰਸਾਰ ਹੈ, ਫਿਰ ਉਹ ਸਤਯੁਗ ਨਹੀਂ ਹੈ। ਜੋ ਉੱਥੇ ਉੱਥੇ ਵੀ ਝੂਠ ਦਾ ਹੀ ਪਹਿਰਾ ਹੈ, ਸਤਯੁਗ ਕਾਹਦਾ ਹੋਇਆ? ਇਹਨਾਂ ਦੇ ਸਤਯੁਗ ਦੇ ਵਿੱਚ ਵੱਡੇ ਵੱਡੇ ਰਾਖਸ਼ ਹੋਏ ਨੇ, ਬੜੇ ਬੜੇ ਸ਼ਕਤੀਸ਼ਾਲੀ ਰਾਖਸ਼ ਹੋਏ ਨੇ, ਭਗਤ ਵੀ ਹੋਏ ਨੇ। ਧਰੂ ਪ੍ਰਹਲਾਦ ਨੂੰ ਸਤਯੁਗ ਦੇ ਭਗਤ ਮੰਨਦੇ ਨੇ। ਧਰੂ ਪ੍ਰਹਲਾਦ ਦੇ ਜਿਹੜਾ ਬਾਪ ਹੈ ਪ੍ਰਹਲਾਦ ਦਾ, ਚਲੋ ਧਰੂ ਦਾ ਨਾ ਸਹੀ, ਉਹ ਤਾਂ ਬਹੁਤ ਵੱਡਾ ਰਾਖਸ਼ ਹੈ। ਤੇ ਸਤਯੁਗ ਕਿੱਥੇ ਉੱਥੇ? ਸਤਯੁਗ ਕਿੱਥੇ ਉੱਥੇ? ਸਤਯੁਗ ਹੈ ਉਦੋਂ ਚੰਗਾ ਤਾਂ ਸਤਯੁਗ ਹੋਣਾ। ਉਹ ਦੁਆਪਰ ਨਾਲੋਂ ਚੰਗਾ ਯੁੱਗ ਤਾਂ ਹੋਣਾ। ਦੁਆਪਰ ਜਨਾਨੀ ਵੇਚਤੀ ਉਹਨੇ, ਜੂਏ ਚ ਹਾਰਤੀ, ਜੇਲ੍ਹ ਨਹੀਂ ਕੀਤੀ ਕਿਸੇ ਨੇ। ਹੁਣ ਤਾਂ ਸਰਕਾਰ ਫੜ ਕੇ ਮੁਕੱਦਮਾ ਚਲਾ ਦੇਵੇ। ਉਹ ਯੁੱਗ ਸੀ। ਇਹ ਸਭ ਪਖੰਡ ਹੈ ਇਹਨਾਂ ਦਾ, ਕੁਛ ਵੀ ਨਹੀਂ ਹੈ। ਉਹ ਜੂਆ ਖੇਡਦੇ ਨੇ, ਜੁਹਾਰੀ ਆਦਮੀ ਨੇ, ਤੁਸੀਂ ਉਹਨੂੰ ਧਰਮਰਾਜ ਕਹਿੰਦੇ ਹੋ। ਹੁਣ ਜੁਹਾਰੀ ਨੂੰ ਕੌਣ ਪੁੱਛਦਾ? ਉਹ ਜੁਹਾਰੀ ਖਾਤਰ ਜੇਲ੍ਹ ਹੈ, ਜੂਆ ਖੇਡਦੇ ਖਾਤਰ। ਉਹ ਰਾਜੇ ਜੂਏ ਖੇਡਦੇ ਨੇ ਉਦੋਂ। ਤੁਸੀਂ ਕਹਿੰਦੇ ਵਧੀਆ ਯੁੱਗ ਹੈ ਉਹ।
ਇਹਦਾ ਮਤਲਬ ਪਬਲਿਕ ਦਾ ਜਿਹੜਾ ਗਿਆਨ ਹੈ ਬਹੁਤ ਥੱਲੇ ਸੀ ਉਦੋਂ, ਨਿਰਾ ਹੀ ਝੂਠ ਮੰਨਣ ਵਾਲੀ ਪਬਲਿਕ ਸੀ, ਗਿਆਨਵਾਨ ਨਹੀਂ ਸੀ, ਜੋ ਕਹਿ ਦੋ ਮੰਨ ਲੈਂਦੇ ਸੀ। ਤੇ ਹੁਣ ਤਾਂ ਪਬਲਿਕ ਤਾਂ ਬਹੁਤ ਜ਼ਿਆਦਾ ਹੋ ਗਿਆ। ਜਦੋਂ ਪਬਲਿਕ ਗਿਆਨਵਾਨ ਹੁੰਦੀ ਹੈ ਉਦੋਂ ਸੱਚਯੁਗ ਹੁੰਦਾ ਨੇੜੇ, ਜਦੋਂ ਪਬਲਿਕ ਬੇਵਕੂਫ ਹੋਵੇ ਉਦੋਂ ਸੱਚ ਕਿੱਥੇ ਨੇੜੇ ਹੁੰਦਾ? ਸੱਚ ਦੀ ਤਾਂ ਪਛਾਣ ਹੀ ਨਹੀਂ ਹੁੰਦੀ ਪਬਲਿਕ ਨੂੰ। ਸੱਚਯੁਗ ਕਦ ਹੁੰਦਾ? ਜਦ ਰਚਨਾ ਨਹੀਂ ਹੁੰਦੀ ਉਦੋਂ ਸੱਚ ਹੁੰਦਾ, ਸੱਚ ਯੁੱਗ ਹੁੰਦਾ। ਰਚਨਾ ਨਹੀਂ ਹੁੰਦੀ, ਕੱਲਾ ਸੱਚ ਹੁੰਦਾ। ਜੇ ਸੱਚ ਯੁੱਗ ਵੀ ਮਾਇਆ 'ਚ ਮੰਨ ਲਈਏ ਫਿਰ ਯੁੱਗ ਪੰਜ ਹੁੰਦੇ ਨੇ, ਚਾਰ ਨਹੀਂ ਰਹਿਣੇ ਫਿਰ। ਬਸ ਆਹੀ ਪੁਆਇੰਟ ਡਿਸਕਸ ਹੋਊ ਇੰਨਾ ਹੀ ਅੱਜ। ਪੰਜ ਕਿਵੇਂ ਹੁੰਦੇ ਨੇ? ਬਈ ਚਾਰ ਯੁੱਗ ਤਾਂ ਮਾਇਆ 'ਚ ਹੋਏ ਗਏ ਇਹਨਾਂ ਮੁਤਾਬਕ ਆਪਾਂ ਮੰਨ ਲੈਂਦੇ ਹਾਂ, ਪਹਿਲਾਂ ਇਹਨਾਂ ਦੀ ਗੱਲ ਸੱਚ ਮੰਨਾਂਗੇ ਆਪਾਂ, ਉਹ ਅੱਖਾਂ ਵਿੱਚ ਨਹੀਂ ਕੱਟਣੀ ਕੋਈ ਗੱਲ, ਦਲੀਲ ਨਾਲ ਕੱਟਣੀ ਹੈ। ਜਿਓਮੈਟਰੀ ਦੇ ਵਿੱਚ ਹੁੰਦਾ ਮੰਨ ਲਓ ਇਹਨਾਂ ਦੀ ਗੱਲ ਠੀਕ ਹੈ, ਮੰਨ ਲਈ, ਕੀ ਫਰਕ ਪੈਂਦਾ ਸਾਨੂੰ? ਕੀ ਪੋਸੀਬਲ ਹੈ? ਜੇ ਇਹਨਾਂ ਦੇ ਚਾਰੇ ਯੁੱਗ ਮਾਇਆ 'ਚ ਨੇ ਤਾਂ ਯੁੱਗ ਪੰਜ ਬਣਨਗੇ। ਜਦੋਂ ਰਚਨਾ ਨਹੀਂ ਹੁੰਦੀ ਮਹਾਪਰਲੇ ਦੇ ਬਾਅਦ ਉਹ ਯੁੱਗ ਕਿਹੜਾ ਫਿਰ? ਉਹਦਾ ਨਾਮ ਦੱਸਣ ਕੀ ਹੈ? ਮਹਾਪਰਲੇ ਦੇ ਬਾਅਦ ਵੀ ਉਹ ਯੁੱਗ ਕਿਹੜਾ ਫਿਰ, ਉਹਦਾ ਨਾਮ ਕੀ ਹੈ? ਜਦ ਅਰਬਦ ਨਰਬਦ ਧੰਦੂ ਕਾਰਾ, ਧਰਨ ਨਾ ਗਗਨਾ ਹੁਕਮ ਅਪਾਰਾ, ਚੰਦ ਨਾ ਸੂਰਜ ਪੌਣ ਨਾ ਪਾਣੀ, ਸੁਨ ਸਮਾਧ ਲਗਾਇਆਂ ਦਾ, ਉਹ ਯੁੱਗ ਕਿਹੜਾ ਹੈ? ਉਹਦਾ ਨਾਮ ਦੱਸੋ ਫਿਰ ਕੀ ਹੈ? ਸੋ ਜੋਤ ਤਾਂ ਹੈਗੀ ਹੈ ਨਾ, ਜੋਤ ਤਾਂ ਹੈਗੀ ਹੈ ਨਾ। ਦਸਮ ਪਾਤਸ਼ਾਹ ਕਹਿੰਦੇ ਆਦ ਅੰਤ ਏਕੈ ਅਵਤਾਰਾ, ਆਦ ਅੰਤ ਹੈ ਸ੍ਰਿਸ਼ਟੀ ਦਾ, ਸੋਈ Guru ਸਮਝਿਓ ਹਮਾਰਾ। Guru ਉਹ ਤਾਂ ਹੁੰਦਾ ਹੈ, ਆਦ ਅੰਤ ਨਹੀਂ, ਸ੍ਰਿਸ਼ਟੀ ਨਹੀਂ ਹੁੰਦੀ। ਯਾ ਜਬ ਉਦ ਕਰਖ ਕਰਾ ਕਰਤਾਰਾ, ਪਰਜਾ ਧਰਤ ਤਾ ਦੇਹ ਅਪਾਰਾ, ਜਬ ਆ ਕਰਖ ਕਰਤ ਹੋ ਕਬਹੂ, ਤੁਮ ਮੇ ਮਿਲਤ ਦੇਹ ਧਰ ਸਭ ਹੂੰ। ਜਦ ਦੇਹ ਔਰ ਧਰਤੀਆਂ ਤੇਰੇ 'ਚ ਮਿਲ ਜਾਂਦੀਆਂ ਨੇ, ਤੂੰ ਤਾਂ ਹੁੰਨਾ ਨਾ, ਹੁਕਮ ਤਾਂ ਤੂੰ ਤਾਂ ਹੁੰਨਾ। ਉਦੋਂ ਕਿਹੜਾ ਯੁੱਗ ਹੈ? ਅਰਬਾਂ ਖਰਬਾਂ ਸਾਲ ਤੱਕ ਜਦੋਂ ਰਚਨਾ ਨਹੀਂ ਹੁੰਦੀ, ਉਹ ਸਮੇਂ ਦਾ ਨਾਂ ਕੀ ਹੈ? ਉਹ ਨਾਂ ਦੱਸੋ। ਉਹ ਪੰਜਵਾਂ ਸਮਾਂ ਹੋ ਗਿਆ, ਪੰਜ ਕਾਲ ਹੋ ਗਏ, ਫਿਰ ਚਾਰ ਨਾ ਰਹੇ। ਕਾਲ ਇਹ ਚਾਰ ਮੰਨਦੇ ਨੇ, ਇੱਕ ਪੁਆਇੰਟ। ਦੂਜਾ ਪੁਆਇੰਟ, ਮਾਇਆ 'ਚ ਕਾਲ ਹਮੇਸ਼ਾ ਹੁੰਦੇ ਹੀ ਤਿੰਨ ਨੇ, ਭੂਤ ਭਵਿੱਖਤ ਵਰਤਮਾਨ ਤਿੰਨ ਕਾਲ, ਚੌਥਾ ਕਾਲ ਕਿੱਥੇ ਹੁੰਦਾ? ਚੌਥਾ ਕਾਲ ਕਿਹੜਾ ਹੁੰਦਾ ਮਾਇਆ 'ਚ? ਮਾਇਆ 'ਚ ਕਾਲ ਹੀ ਤਿੰਨ ਨੇ। ਯੁੱਗ ਦਾ ਮਤਲਬ ਕਾਲ ਹੀ ਹੁੰਦਾ ਨਾ, ਸਮਾਂ। ਤਿੰਨੇ ਕਾਲ ਹੁੰਦੇ ਨੇ, ਭੂਤ ਭਵਿੱਖਤ ਵਰਤਮਾਨ, ਚੌਥਾ ਹੁੰਦਾ ਹੀ ਨਹੀਂ। ਚੌਥਾ ਯੁੱਗ ਕੀ ਹੈ? ਚੌਥਾ ਆਦ ਸੱਚ, ਉਹਦੇ ਨਾਲ ਯੁੱਗ ਹੀ ਨਹੀਂ ਲੱਗਿਆ ਹੋਇਆ। ਆਦ ਵਿੱਚ ਕੀ ਹੈ? ਸੱਚ। ਯੁੱਗ ਹੈ ਹੀ ਨਹੀਂ ਉੱਥੇ, ਯੁੱਗ ਤੇ ਬਾਹਰ ਹੈ। ਯੁੱਗ ਆਦ ਸੱਚ, ਯੁੱਗ ਸ਼ੁਰੂ ਹੋ ਗਿਆ, ਮਾਇਆ ਸ਼ੁਰੂ ਹੋ ਗਈ। ਯੁੱਗ ਤਾਂ ਦੂਏ ਨੰਬਰ ਤੇ ਸ਼ੁਰੂ ਹੁੰਦਾ। ਯੁੱਗ ਆਦ ਸੱਚ ਹੈ ਵੀ ਸੱਚ, Nanak ਹੋਸੀ ਵੀ ਸੱਚ। ਯੁੱਗ ਤਿੰਨੇ ਨੇ, ਚੌਥਾ ਤਾਂ ਆਦ ਸੱਚ ਹੈ। ਯੁੱਗ ਦੇ ਤਿੰਨ ਪਾਰਟ ਨੇ, ਯੁੱਗ ਆਦ ਸੱਚ ਹੈ ਵੀ ਸੱਚ, ਹੁਣ ਵੀ ਸੱਚ, Nanak ਹੋਸੀ ਵੀ ਸੱਚ। ਤਿੰਨੇ ਕਾਲ ਨੇ ਮਾਇਆ ਦੇ ਵਿੱਚ, ਤਿੰਨੇ ਉਹ ਲੋਕ ਨੇ, ਤਿੰਨੇ ਭਵਨ ਨੇ। ਤੀਨ ਭਵਨ
ਇੱਕ ਜੋਤੀ।
ਇੱਕ ਜੋਤੀ। ਇਹ ਜੋਤੀ ਤਿੰਨ ਭਵਨਾਂ 'ਚ ਰਹਿੰਦੀ ਹੈ। ਤਿੰਨਾਂ ਭਵਨਾਂ ਜਿੰਨਾ ਜਿੰਨਾ ਚਿਰ ਰਹਿੰਦੀ ਹੈ, ਉਹ ਇਹਦੇ ਯੁੱਗ ਨੇ, ਸਮੇਂ ਨੇ। ਗਰਭ 'ਚ ਕਿੰਨਾ ਚਿਰ ਰਹਿੰਦੀ ਹੈ? ਵੱਖਰੇ ਵੱਖਰੇ ਦਾਣੇ ਨੇ, ਦਾਣਾ ਕਿੰਨਾ, ਜਿੰਨਾ ਜਿਹੜਾ ਬੀਜ ਹੈ, ਜਿਣਸ ਹੈ, ਉਹ ਗਰਭ ਹੈ। ਤ੍ਰੇਤੇ 'ਚ ਕਿੰਨਾ ਚਿਰ ਰਹਿੰਦੀ ਹੈ? ਤ੍ਰੇਤਾ ਕੀ ਹੈ? ਜਦੋਂ ਇਹਦੇ ਕੋਲ ਸਰੀਰ ਕੋਈ ਵੀ ਨਹੀਂ ਨਾ, ਉਹ ਤ੍ਰੇਤਾ ਇਹਦਾ, ਉਹ ਤ੍ਰੇਤਾ। ਜਦੋਂ ਗਰਭ 'ਚ ਹੈ, ਜਦੋਂ ਦੁਆਪਰ ਹੈ। ਜਦੋਂ ਕਲਪਨਾ ਕਰਦਾ ਸ਼ੁਰੂ ਹੋ ਜਾਂਦੀ ਹੈ, ਜਨਮ ਹੁੰਦਾ ਕਲਯੁੱਗ। ਇਹ ਤਿੰਨ ਯੁੱਗ ਨੇ, ਇਹਦਾ ਵਿਸਤਾਰ ਕੱਲ੍ਹ ਨੂੰ ਕਰਾਂਗੇ।